ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਤੁਹਾਨੂੰ ਦੇਣ ਲੱਗੇ ਆਂ। ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਈਓ। ਜਿਹੜੀ ਘਟਨਾ ਕੱਲ੍ਹ ਸਾਡੇ ਜਮਸ਼ੇਰ ਪਿੰਡ ਵਿੱਚ ਹੋਈ ਸੀ, ਅੱਜ ਉਹੀ ਘਟਨਾ ਹਵੇਲੀ ਦੇ ਲਾਗੇ, ਪਟਵਾਰੀ ਢਾਬੇ ਦੇ ਲਾਗੇ, ਉੱਥੇ ਨਾਨਾ ਦੀ ਰੇਹੜੀ ਸੀ, ਉੱਥੇ ਹੋ ਗਈ ਆ। ਸੋ ਦੋਸਤੋ, ਹੋਇਆ ਕੀ ਆ ਵੀ ਜਿਹੜੇ ਆਹ ਗੀਟੀਆਂ ਵਾਲੇ ਨਹੀਂ ਹੁੰਦੇ ਹੈਗੇ, ਇੱਕ ਦੇ ਉੱਤੇ ਲਾਲ ਨਿਸ਼ਾਨ ਹੁੰਦਾ, ਬਾਕੀ ਦੋ ਗੀਟੀਆਂ ਕਾਲੀਆਂ, ਮਤਲਬ ਤਿੰਨ ਗੀਟੀਆਂ ਨਾਲ ਗੇਮ ਖੇਡਦੇ ਆ। ਉੱਥੇ ਉਹ ਬੰਦੇ ਰਲੇ ਹੁੰਦੇ, ਪਹਿਲਾਂ ਮੋਟਰਸਾਈਕਲ ਤੇ ਆਣ ਕੇ ਆਪ ਹੀ ਉਹ ਖੇਡਣ ਲੱਗ ਪੈਂਦੇ ਆ। ਉਦੂੰ ਬਾਅਦ ਚ ਉਹਨਾਂ ਦੇ ਹੀ ਬੰਦੇ ਕਾਰ ਵਿੱਚ ਉਤਰਦੇ ਆ, ਉਹ ਆਣ ਕੇ ਉਹੀ ਗੇਮ ਖੇਡਣ ਲੱਗ ਪੈਂਦੇ, ਉਹ ਪੈਸੇ ਜਿੱਤਣ ਲੱਗ ਪੈਂਦੇ ਆ। ਜਿਹੜਾ ਬੰਦਾ ਵੀ ਉਹਨਾਂ ਨੂੰ ਉੱਥੋਂ ਦੇਖਦਾ ਆ, ਉਹਦੇ ਮਨ ਵਿੱਚ ਵੀ ਲਾਲਚ ਆਉਂਦਾ ਵੀ ਉਹ ਜਿੱਤਣ ਡਿਆ, ਵੀ ਮੈਂ ਵੀ ਜਿੱਤ ਜਾਵਾਂ। ਸੋ ਅੱਜ ਇਹੀ ਘਟਨਾ ਦੁਹਰਾਈ ਗਈ ਆ। ਪਹਿਲਾਂ ਜਮਸ਼ੇਰ ਚ ਕੱਲ੍ਹ ਹੋਈ ਆ, ਅੱਜ ਇਹੀ ਘਟਨਾ ਹਵੇਲੀ ਲਾਗੇ ਹੋਈ ਆ। ਸੋ ਦੋਸਤੋ, ਤੁਹਾਨੂੰ ਜਾਗਰੂਕ ਕਰਨ ਲਈ ਅਸੀਂ ਇਹ ਵੀਡੀਓ ਲਾਈਵ ਪਾਉਣ ਲੱਗੇ ਆ, ਕਿਉਂਕਿ ਇਹ ਜਿਹੜੀਆਂ ਲੁੱਟ ਖੋਹ ਦੀਆਂ ਘਟਨਾਵਾਂ ਆ, ਇਹ ਵੀ ਇੱਕ ਕਿਸਮ ਦੀ ਲੁੱਟ ਖੋਹ ਦੀ ਘਟਨਾ ਆ। ਮਤਲਬ ਤਰੀਕੇ ਬਦਲ ਲਏ ਗਏ ਆ ਲੁੱਟਣ ਦੇ ਲੋਕਾਂ ਨੂੰ। ਲੋਕਾਂ ਦੀਆਂ ਜੇਬਾਂ ਚੋਂ ਪੈਸੇ ਕਢਾ ਕੇ ਗਰੋਹ ਆਉਂਦੇ ਆ, ਉਹ ਨਿਕਲ ਜਾਂਦੇ ਆ। ਸੋ ਆ ਤੁਹਾਡੇ ਵੀਰਾਂ ਨਾਲ, ਤੁਹਾਡੇ ਨਾਲ ਗੱਲ ਕਰਾਉਂਦੇ ਆ। ਜਿਹੜੀ ਅੱਜ ਘਟਨਾ ਇੱਥੇ ਹੋਈ ਆ ਤੇ ਜਮਸ਼ੇਰ ਵਾਲੀ ਘਟਨਾ ਬਾਰੇ ਮੈਂ ਤੁਹਾਨੂੰ ਦੱਸ ਦਿੱਤਾ ਵੀ ਕੱਲ੍ਹ ਛੱਲੀਆਂ ਵਾਲੀ ਰੇਹੜੀ ਦੇ ਉੱਤੇ ਸਪਰਾਵਾਂ ਵਾਲੇ ਮੋੜ ਕੋ, ਮਤਲਬ ਉੱਥੇ ਆਏ ਆ ਤੇ ਵੀਰ ਨੂੰ ਲੁੱਟ ਕੇ ਲੈ ਚੱਲੇ ਸੀ ਨਾ, ਉਹਨਾਂ ਨੇ ਫੜ ਕੇ ਕੁੱਟੇ। ਤੇ ਅੱਜ ਉਹੀ ਹੀ ਬੰਦੇ ਇੱਥੇ ਵਾਰਦਾਤ ਕਰ ਗਏ ਆ। ਭਰਾ ਹੁਣਾਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ, ਕੀ ਦੇਖਿਆ ਤੁਸੀਂ ਉੱਥੇ ਜਦੋਂ ਛੋਲੇ ਭਟੂਰਿਆਂ ਦੀ ਰੇਹੜੀ ਤੇ?
ਭਾਜੀ, ਜਿੱਦਾਂ ਤੁਸੀਂ ਕਹਿ ਰਹੇ ਆ ਨਾ ਜਮਸ਼ੇਰ, ਉਹ ਰੇਹੜੀ ਨੂੰ ਹੀ ਟਾਰਗੇਟ ਕਰਦੇ ਆ, ਉਸੇ ਰੇਹੜੀ ਨੂੰ ਟਾਰਗੇਟ ਕਰਦੇ ਜਿੱਥੇ ਚਾਰ ਬੰਦੇ ਖੜੇ ਖਾਣ ਡਏ ਆ। ਅਸੀਂ ਵੀ ਉੱਥੇ ਖਾਣ ਡਏ ਸੀਗੇ ਤੇ ਹੋਰ ਮੁੰਡੇ ਪੰਜ ਸੱਤ ਜਣੇ ਸੀਗੇ ਵੀ ਆਪਣੇ ਪਟਵਾਰੀ ਰੋਡ ਤੇ ਨਿਸ਼ਾਨ ਕੰਪਨੀ ਉਹਦੇ ਮੂਹਰੇ ਰੇਹੜੀ ਲੱਗਦੀ ਹੈ ਛੋਲੇ ਭਟੂਰੇ ਦੀ। ਤੇ ਉੱਥੇ ਖੜੇ ਤੇ ਉਹ ਬੰਦੇ ਦੋ ਮੋਟਰਸਾਈਕਲ ਤੇ ਆਉਂਦੇ ਆ, ਆ ਕੇ ਤੇ ਆਪਣਾ ਉੱਥੇ ਖੜਦੇ ਆ ਤੇ ਦੋ ਆਉਂਦੇ ਗੱਡੀ ਦੇ ਵਿੱਚ ਚਾਰ ਜਣੇ। ਗੱਡੀ 'ਚ ਆ ਕੇ ਤਾਂ ਉਹ ਮੋਟਰਸਾਈਕਲ ਵਾਲੇ ਨਾ ਰੇਹੜੀ ਉਹ ਕੱਢਦੇ ਆ ਆਪਣੇ ਗੀਟੀਆਂ ਜੀਆਂ। ਉਹ ਗੱਡੀ ਵਾਲੇ ਨੂੰ ਕਹਿ ਰਹੇ ਆ ਵੀ ਭਾਜੀ ਇਹ ਕੀ ਆ, ਇਹ ਖਿਡੌਣੇ ਆ। ਉਹ ਕਹਿੰਦਾ ਨਹੀਂ ਭਾਜੀ, ਮੇਰੀ ਤਾਂ ਰੋਜੀ ਰੋਟੀ ਆ। ਕਹਿੰਦਾ ਰੋਜੀ ਰੋਟੀ ਕਿਹੜੇ ਹਿਸਾਬ ਦੀ ਆ ਇਹ? ਉਹ ਕਹਿੰਦਾ ਜੀ ਏਦਾਂ ਦਾ, ਉਹਨੇ ਰੇਹੜੀ ਦੇ ਉੱਪਰ ਹੀ ਟਿਕਾ ਤੀਆਂ ਗੀਟੀਆਂ। ਟਿਕਾ ਕੇ ਤੇ ਕਹਿੰਦਾ ਵੀ ਏਦਾਂ ਵੀ ਆਹ ਲਾਲ ਜਿਹੜਾ ਆ ਉੱਤੇ ਜੇ ਪੈਸੇ ਰੱਖੂਗੇ ਤੁਹਾਡੇ, ਜੇ ਕਾਲੀ ਤੇ ਰੱਖੂਗੇ ਮੇਰੇ। ਉਹਨੇ ਉਲਟੀਆਂ ਗੀਟੀਆਂ ਰੱਖਤੀਆਂ, ਉਹ ਏਦਾਂ ਘੁਮਾਈ ਗਿਆ। ਉਹ ਆਪਸ ਵਿੱਚ ਹੀ ਪੈਸੇ ਲਾਉਣ ਲੱਗ ਗਏ। ਉੱਥੇ ਬੰਦੇ ਹੋਰ ਵੀ ਖੜੇ ਸੀ, ਅਸੀਂ ਵੀ ਖੜੇ ਸੀ। ਉਹਨਾਂ ਦੇ ਮਨ 'ਚ ਵੀ ਹਰੇਕ ਬੰਦੇ ਦੇ ਹੁੰਦਾ ਹੀ ਕਹਿਣਾ ਇਹ ਜਿੱਤ ਰਹੇ ਆ, ਹਾਰ ਰਹੇ ਆ, ਵੀ ਪੈਸੇ, ਲਾਲਚ ਆ।
ਲਾਲਚ ਆ ਜਾਂਦਾ ਬੰਦੇ ਦੇ ਮਨ 'ਚ। ਉਹ ਭਰਮਾਉਂਦੇ ਆ ਪਹਿਲਾਂ ਆਣ ਕੇ।
ਹਾਂਜੀ, ਹਾਂਜੀ। ਤੇ ਉਹ ਆਪ ਸੀਗੇ ਇਕੱਠੇ ਹੀ, ਆਪਸੀ ਗਰੁੱਪ ਆ ਉਹਨਾਂ ਦਾ। ਉਹ ਬੰਦੇ ਵੀ ਲਾਉਣ ਲੱਗ ਗਏ, 100 ਲਾਤਾ, 200 ਲਾਤਾ, 500 ਲਾਤਾ। ਉਹ ਪਹਿਲਾਂ ਜਿੱਤੇ, ਫਿਰ ਹਾਰ ਗਏ। ਅਸੀਂ ਵੀ ਕੋਲ ਖੜੇ ਸੀਗੇ, ਅਸੀਂ ਵੀ ਦੇਖੀ ਸਾਰਾ ਕੁਝ। ਐਂਡ ਤੇ ਕੀ ਹੋਇਆ, ਜਦੋਂ 10,000 ਰੁਪਈਆ ਬੰਦੇ ਹੈ ਨਾ ਉਹ ਜਿੱਤ ਜਾਂਦੇ ਆ ਤੇ ਉਹ ਬੰਦਾ ਇੱਕ ਹਾਰ ਜਾਂਦਾ ਆ। ਦੋ ਬੰਦੇ ਹਾਰ ਜਾਂਦੇ 10,000 ਰੁਪਈਆ, ਇੱਕ ਤੋਂ 5-6,000 ਰੁਪਈਆ ਇੱਕ ਤੋਂ ਹੁੰਦਾ, 4,000 ਰੁਪਈਆ ਇੱਕ ਤੋਂ ਹੁੰਦਾ। ਜਦੋਂ ਹਾਰ ਜਾਂਦੇ ਆ ਨਾ, ਉਹ ਕੀ ਕਰਦੇ ਆ ਵੀ ਸਾਡਾ ਉਹ ਮੁੜ ਕੇ ਨਾ ਰੌਲਾ ਪਾਉਣ ਲੱਗ ਜਾਂਦੇ ਵੀ ਸਾਤੋਂ ਪੈਸੇ ਖਤਮ ਹੋ ਗਏ ਹੁਣ। ਬਈ ਉਹ ਇੱਕ ਦੂਜੇ ਨੂੰ ਕਹਿੰਦਾ ਵੀ ਤੂੰ ਪੇਟੀਐਮ ਕਰ, ਉਹ ਕਹਿੰਦੇ ਪੇਟੀਐਮ 'ਚ ਹੈ ਨਹੀਂ। ਉਹਨਾਂ ਨੂੰ ਪਤਾ ਲੱਗ ਜਾਂਦਾ ਇਹਨਾਂ ਤੋਂ ਕੈਸ਼ ਵੀ ਖਤਮ ਹੋ ਗਿਆ ਤੇ ਪੇਟੀਐਮ ਵੀ ਹੈ ਨਹੀਂ। ਉਹ ਕੀ ਕਰਦੇ, ਦੂਜੇ ਮੁੰਡੇ ਨਾ ਉਹ ਗੀਟੀਆਂ ਤਾਂ ਕਰਦਾ ਬਈ ਹੁਣ ਇਹ ਤਾਂ ਰੱਖ ਤੇ ਹੱਥ ਚੱਕ ਲਈ ਵੀ ਕਹਿੰਦਾ 20,000 ਰੁਪਇਆ ਲੱਗ ਗਿਆ। ਉਹ ਕਹਿੰਦੇ ਰੱਖੋ ਪੈਸਾ 20,000 ਰੁਪਇਆ। ਉਹ ਮੁੰਡੇ ਨੇ ਨਾਲ ਹੀ ਪਹਿਲਾਂ ਜਿਹੜਾ ਉਹ ਕਹਿੰਦੇ ਪੇਟੀਐਮ 'ਚ ਹੈ ਨਹੀਂ, ਉਹਨੇ ਪੇਟੀਐਮ ਸ਼ੋਅ ਕਰਤਾ 20,000 ਦਾ। ਜਦੋਂ 20,000 ਸ਼ੋਅ ਕਰਤਾ, ਉਹਨਾਂ ਨੇ ਦੇਖਿਆ ਵੀ ਸਾਡਾ ਤਾਂ 10,000 ਵੀ ਜਾਂਦਾ ਲੱਗਣਾ। ਉਹਨਾਂ ਨੇ ਇੱਥੇ ਚੱਕਰ 'ਚੋਂ ਦੋ ਆਪਸ ਵਿੱਚ ਹੀ ਬਹਿਸਣ ਲੱਗ ਗਏ।
ਬੇਵਕੂਫ ਬਣਾਉਣ ਲਈ।
ਹਾਂ, ਬੇਵਕੂਫ ਬਣਾਉਣ ਲਈ।
ਮੁੰਡੇ ਉਹ ਇਕੱਠੇ ਰਲੇ ਆ ਨਾ।
ਇਕੱਠੇ ਸੀਗੇ, ਬਹਿਸਣ ਲੱਗ ਗਏ। ਅਸੀਂ ਵੀ ਉੱਥੇ ਖੜੇ ਸੀਗੇ ਜੀ, ਇਹ ਤੁਸੀਂ ਚੀਟਿੰਗ ਕਰਦੇ ਪਏ ਆ, ਜੇ ਅਗਲਾ 20,000 ਜਿੱਤੇ ਤਾਂ ਦੋ। ਅਗਲੇ ਨਹੀਂ ਜੀ ਇੱਥੇ ਪੈਸੇ ਰੱਖੋ। ਅਗਲਾ ਕਹੇ ਪੇਟੀਐਮ ਤਾਂ ਹੱਲਣ ਡਿਆ, ਪੈਸੇ ਇਹ ਤੋਂ ਹੈਗੇ ਆ ਹਨਾ। ਤੇ ਨਹੀਂ ਜੀ ਇੰਨੇ ਜੀ ਨਾ, ਉਹ ਬੰਦਾ ਮੋਟਰਸਾਈਕਲ ਵਾਲਾ ਭੱਜਣ ਲੱਗਦਾ ਤੇ ਉਹ ਬੰਦੇ ਨੇ ਪਿੱਛੋਂ ਫੜ ਕੇ ਖਿੱਚ ਲਿਆ। ਖਿੱਚ ਲਿਆ ਜਦ ਕਿ ਜਦੋਂ ਜਿਹੜੇ ਗੱਡੀ ਵਾਲੇ ਬੰਦੇ ਹੀ ਚਾਰ ਸੀਗੇ ਉਹਦੇ ਨਾਲ ਦੇ, ਉਹਨਾਂ ਨੇ ਘੇਰਾ ਪਾ ਲਿਆ ਵੀ ਨਹੀਂ ਨਹੀਂ ਤੁਸੀਂ ਗਲਤ ਕਰਦੇ ਆ, ਜੇ ਤੁਸੀਂ ਉਹ ਹਾਰ ਹੀ ਗਏ, ਤੁਸੀਂ ਹੁਣ ਏਦਾਂ ਲੜਦੇ ਆ ਫਲਾਨਾ। ਉਹ ਕਹਿੰਦੇ ਲੜਦੇ ਕਾਹਦੇ, ਅਸੀਂ ਤਾਂ 20,000 ਜਿੱਤੇ, ਸਾਡਾ ਦੋ ਪਹਿਲਾਂ। ਉਹਨਾਂ ਨੇ ਜੀ ਉਹ ਬੰਦੇ ਦੌੜਾਤੇ। ਜਦੋਂ ਦੌੜਾਤੇ ਨਾਲ ਹੀ ਉਹ ਗੱਡੀ ਵਾਲੇ ਦੌੜ ਗਏ। ਔਰ ਉਹ ਬੰਦੇ ਔਰ ਸਾਨੂੰ ਗੇਮ ਪਤਾ ਲੱਗੀ, ਇਹ ਸਾਰੇ ਇਕੱਠੇ ਹੀ ਸੀਗੇ।
ਮਤਲਬ ਤੁਸੀਂ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨੂੰ?
ਹਾਂ, ਅਸੀਂ ਪੂਰੀ ਫੜਨ ਦੀ ਕੋਸ਼ਿਸ਼ ਕੀਤੀ, ਮੋਟਰਸਾਈਕਲ ਤੋਂ ਪਹਿਲਾਂ ਲਾਹ ਲਿਆ ਸੀਗਾ ਉਹ ਬੰਦੇ ਜਦੋਂ ਸਾਰੇ।
ਉਹਨਾਂ ਡੱਬ
ਹਾਂ।
ਅੱਛਾ, ਮਤਲਬ ਉਹ ਛਡਾਉਣ ਲੱਗ ਪਏ ਉਹਨੂੰ, ਉਹਦੇ ਨਾਲ ਦੇ।
ਹਾਂ ਹਾਂ, ਸਾਨੂੰ ਨਹੀਂ ਪਤਾ ਸੀ ਨਾਲ ਦੇ, ਉਹਦਾ ਬਾਅਦ ਚ ਪਤਾ ਲੱਗਾ।
ਅੱਛਾ।
ਜਦੋਂ ਅਸੀਂ ਉਹਨੂੰ ਜਦੋਂ ਨਾ ਉਹਨੂੰ ਲਾਹ ਲਿਆ ਮੋਟਰਸਾਈਕਲ ਤੋਂ, ਜਿਹੜੇ ਦੂਜੇ ਸੀ ਉਹ ਜਦੋਂ ਆ ਕੇ ਸਾਨੂੰ ਉਰਾਂ ਪਰਾਂ ਕਰਨ ਲੱਗ ਗਏ ਨਾ, ਸਾਡੇ ਫੇਰ ਦਿਮਾਗ ਚ ਆਈ ਵੀ ਸਾਰੇ ਇਕੱਠੇ ਹੀ ਗਰੁੱਪ ਆ ਇਹ।
ਤੇਜ਼ ਧਾਰ ਹਥਿਆਰ ਵੀ ਕੋਲ ਉਹਨਾਂ ਦੇ।
ਜਦੋਂ ਮੋਟਰਸਾਈਕਲ ਵਾਲੇ ਦੌੜ ਗਏ, ਪਿੱਛੇ ਉਹ ਗੱਡੀ ਵਾਲੇ ਦੌੜ ਗਏ। ਇੰਡੀਗੋ ਗੱਡੀ ਆ, PB 10 number ਆ, ਪੂਰਾ ਨੰਬਰ ਸਾਤੋਂ ਦੇਖ ਨਹੀਂ ਹੋਇਆ। ਪਲਸਰ ਤੇ ਦੋ ਮੁੰਡੇ ਪਹਿਲਾਂ ਆਉਂਦੇ ਆ, ਬਾਅਦ ਚੋਂ ਇੰਡੀਗੋ ਗੱਡੀ ਆ ਉਹਦੀ ਚਿੱਟੇ ਰੰਗ ਦੀ, PB 10 number ਆ। ਮੋਗੇ ਜਗਰਾਵਾਂ ਬਰਨਾਲੇ ਸਾਈਡ ਦੇ ਬੰਦੇ ਲੱਗਦੇ ਆ ਦੇਖਣ ਚ ਇਹ।
ਆ ਉਹ ਪਤਾ ਕੀ ਮੈਂ ਤੁਹਾਨੂੰ ਦੱਸਦਾ ਜੀ, ਕੱਲ ਜਦੋਂ ਉੱਥੇ ਨਾ ਸਾਡੇ ਪਿੰਡ ਵੀ ਬੰਦਿਆਂ ਨੇ ਉਹਨਾਂ ਨੂੰ ਫੜ ਕੇ ਕੁੱਟਿਆ, ਫਿਰ ਉਹ ਮੁੰਡਾ ਮੰਨਿਆ, ਕਹਿੰਦਾ ਅਸੀਂ ਵੀ ਉਧਰ ਮੋਗੇ ਵੱਲ ਦੇ ਆ।
ਹਾਂ ਹਾਂਜੀ ਹਾਂ।
ਮਤਲਬ ਇਹ ਇੱਥੇ ਵਾਰਦਾਤਾਂ ਕਰਨ ਮੋਗੇ ਤੋਂ ਜਲੰਧਰ ਵਿੱਚ ਆਉਂਦੇ ਆ। ਮੈਂ ਜਲੰਧਰ ਦੀ ਪੁਲਿਸ ਨੂੰ, ਕਮਿਸ਼ਨਰ ਸਾਹਿਬ ਨੂੰ ਵੀ ਅਪੀਲ ਕਰਦਾ ਵੀ ਇਦਾਂ ਦੀਆਂ ਜਿਹੜੀਆਂ ਠੱਗੀਆਂ ਹੋ ਰਹੀਆਂ ਆ, ਉਹਨਾਂ ਉੱਤੇ ਸਖਤ ਤੋਂ ਸਖਤ ਨਕੇਲ ਪਾਈ ਜਾਵੇ ਤਾਂ ਕਿ ਜਲੰਧਰ ਦੀ ਜਿਹੜੀ ਅਮਨ ਸ਼ਾਂਤੀ ਆ ਉਹਨੂੰ ਬਹਾਲ ਰੱਖਿਆ ਜਾਵੇ। ਲੋਕਾਂ ਦਾ ਜਿਹੜਾ ਲੁੱਟ ਖਸੁੱਟ ਲੋਕਾਂ ਦੀ ਹੋ ਰਹੀ ਆ, ਉਸ ਚੀਜ਼ ਨੂੰ ਰੋਕਿਆ ਜਾਵੇ। ਪੁਲਿਸ ਪ੍ਰਸ਼ਾਸਨ ਪਹਿਲ ਦੇ ਆਧਾਰ ਤੇ ਇਸ ਘਟਨਾ ਨੂੰ ਟਰੇਸ ਕਰੇ ਤਾਂ ਕਿ ਹੋਰ ਕਿਸੇ ਭਰਾ ਦੀ, ਕੋਈ ਮਿਹਨਤ ਵਾਲੇ ਭਰਾ ਦੀ ਜੇਬ ਵਿੱਚੋਂ ਪੈਸੇ ਨਾ ਕਢਾ ਕੇ ਇਹ ਲੋਕ ਲੈ ਜਾਣ। ਇਹ ਠੱਗੀ ਮਾਰਨ ਦੇ ਜਿਹੜੇ ਵੱਖੋ ਵੱਖ ਤਰੀਕੇ ਚੱਲੇ ਆ। ਤੇ ਬਾਕੀ ਆ ਵੀਰ ਚੰਨੀ ਨਾਲ ਵੀ ਗੱਲ ਕਰਾਉਂਦੇ। ਭਾਜੀ, ਤੁਸੀਂ ਉੱਥੇ ਸੀਗੇ, ਤੁਸੀਂ ਵੀ ਕੀ ਦੇਖਿਆ ਜੀ?
ਅਸੀਂ ਇਹ ਦੇਖਿਆ ਕਿ ਉੱਥੇ ਤਿੰਨ ਚਾਰ ਮੁੰਡੇ ਖੜੇ ਆ ਹੋਰ ਵੀ। ਉਹ ਬੰਦੇ ਨੂੰ ਇਦਾਂ ਦਿਮਾਗ ਪਾਗਲ ਕਰ ਦਿੰਦੇ ਆ, ਜਿਹੜੇ ਚਾਰ ਪੰਜ ਉਹਨੂੰ ਸਮਝਾ ਰਹੇ ਆ, ਭਾਜੀ ਤੂੰ 5000 ਹਾਰ ਗਿਆ, ਤੂੰ ਨਾ ਲਾ, ਨਾ ਲਾ। ਉਹ ਬੰਦੇ ਮਾਈਂਡ ਹੀ ਉਹਦਾ ਇਸ ਤਰ੍ਹਾਂ ਕਰ ਦਿੰਦੇ ਆ ਕਿ ਬੰਦਾ ਮੱਲੋ ਮੱਲੀ ਲਾਉਂਦਾ ਪੈਸੇ। ਨੰਬਰ 2, ਜਿਹੜੇ ਗੱਡੀ 'ਚ ਉਹਨਾਂ ਦੇ ਨਾਲ ਹੁੰਦੇ ਆ, ਉਹ ਉਹਨਾਂ ਨੂੰ ਨੰਬਰ ਕੱਢੀ ਜਾਂਦੇ ਬਾਰ-ਬਾਰ। ਉਹਦਾ ਨੰਬਰ ਉਹ ਕੱਢੀ ਜਾਂਦੇ ਆ, ਉਹ ਜਾ ਕੇ ਗੱਡੀ ਵਿੱਚ ਪੈਸੇ ਸੇਵ ਕਰੀ ਜਾਂਦਾ ਵਾ।
ਪੂਰੀ ਪਲੈਨਿੰਗ ਨਾਲ ਵਾ, ਪਬਲਿਕ ਨੂੰ ਉਹ ਸ਼ੋਅ ਕਰਦੇ ਵੀ ਅਸੀਂ ਚਾਰੇ ਹੈ ਨਹੀਂਗੇ। ਜਦੋਂ ਕੋਈ ਬੰਦਾ ਉਹਨਾਂ ਨੂੰ ਫੜਦਾ ਵਾ, ਉਹ ਚਾਰੇ ਜਾਣੇ ਦੂਜੇ ਬੰਦੇ ਨੂੰ ਫੜ ਕੇ ਆਪਣੇ ਬੰਦੇ ਨੂੰ ਭਜਾਉਂਦੇ ਆ।
ਭਜਾਉਂਦੇ ਆ।
ਠੀਕ ਹੈ ਜੀ।
ਦੋਸਤੋ, ਇਹ ਜਿੱਦਾਂ ਸਾਰਾ ਗਰੋਹ ਇਕੱਠੇ, ਜਿੱਦਾਂ 8-10 ਜਣੇ ਆਉਂਦੇ ਆ ਰਲ ਕੇ, ਤੇ ਇਹ ਜਿਹੜੀਆਂ ਇਹ ਲੁੱਟ ਦੀਆਂ ਘਟਨਾਵਾਂ ਆ, ਇਹ ਬਹੁਤ ਵੱਧ ਗਈਆਂ ਆ। ਸੋ ਆਪਣਾ ਧਿਆਨ ਤੁਸੀਂ ਆਪ ਰੱਖੋ, ਐਦਾਂ ਕਿਸੇ ਦੇ ਝਾਂਸੇ ਵਿੱਚ ਆਣ ਕੇ, ਛਲਾਵੇ ਵਿੱਚ ਆਣ ਕੇ ਆਪਣਾ ਨੁਕਸਾਨ ਨਾ ਕਰਾਈਓ ਮੇਰੇ ਵੀਰੋ, ਜਾਗਦੇ ਰਹੋ। ਤੇ ਹਾਂਜੀ ਵੀਰ ਜੀ, ਕੀ ਕਹਿਣਾ ਲੱਗਾ?
ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਇਹ ਉਸ ਬੰਦੇ ਨੂੰ ਲੁੱਟਦੇ ਆ ਜਿਹੜਾ ਇਹਨਾਂ ਨੂੰ ਪਤਾ ਆ ਵੀ ਇਹ ਮਾਤੜ ਬੰਦਾ ਵਾ। ਉਹ ਬੰਦਾ 10,000 ਮਹੀਨੇ 'ਚ ਬਣਾਉਂਦਾ ਵਾ, ਇਹ ਇੱਕ ਮਿੰਟ 'ਚ ਉਹਨੂੰ ਲੁੱਟ ਕੇ ਚੱਲ ਜਾ ਰਹੇ ਆ।
ਟਾਰਗੇਟ ਇਹ ਰੇੜੀ ਨੂੰ ਹੀ ਬਣਾ ਰਹੇ, ਜਿਹੜੀ ਰੇੜੀ ਤੇ ਚਾਰ ਬੰਦੇ ਖੜੇ ਆ, ਉਸੇ ਰੇੜੀ ਤੇ ਜਾ ਕੇ ਰੁਕਦੇ ਆ, ਉਸੇ ਰੇੜੀ।